ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਪੁਰਾਣੇ ਬੱਸ ਸਟੈਂਡ ਤੇ। ਸੋ ਪੁਰਾਣੇ ਬੱਸ ਸਟੈਂਡ ਤੇ ਪਹੁੰਚਣ ਦਾ ਸਾਡਾ ਕਾਰਨ ਜਿਹੜਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਹਿਲਾਂ ਇੱਥੇ ਮੈਂ ਦੱਸ ਰਿਹਾ ਤੁਹਾਨੂੰ ਵੀ ਸਾਡੇ ਜਿਹੜੇ ਪ੍ਰਦੇਸ਼ ਦੇ, ਸਾਡੇ ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਵਾ ਜੀ। ਨਸ਼ਿਆਂ ਦੇ ਖਿਲਾਫ ਜਿਹੜੀ ਉਹਨਾਂ ਵੱਲੋਂ ਮੁਹਿੰਮ ਚਲਾਈ ਜਾ ਰਹੀ ਆ, ਉਹਦੀ ਜਿੰਨੀ ਤਾਰੀਫ ਕਰ ਲਓ ਉਨੀ ਘੱਟ ਵਾ ਜੀ, ਸੱਚਾਈ ਜਿਹੜੀ ਆ, ਕਿਉਂਕਿ ਉਹਨਾਂ ਵੱਲੋਂ ਬੜੇ ਵੱਡੇ ਜਿਹੜੇ ਪੱਧਰ ਤੇ ਜਿਹੜਾ ਆਪਰੇਸ਼ਨ ਕੀਤਾ ਜਾ ਰਿਹਾ ਵਾ ਔਰ ਨਸ਼ਾ ਤਸਕਰ ਜਿਹੜੇ ਆ, ਉਹਨਾਂ ਦੇ ਘਰ ਵੀ ਨੇਸਤਾ ਨਾਬੂਦ ਕੀਤੇ ਜਾ ਰਹੇ ਨੇ। ਸੋ ਇਹ ਬੜਾ ਵੱਡਾ ਉਪਰਾਲਾ ਵਾ ਕਿਤੇ ਨਾ ਕਿਤੇ ਜੀ। ਸੋ ਉਹਨਾਂ ਵੱਲੋਂ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ, ਸੋ ਉਹਦਾ ਜਿਹੜਾ ਕਿਤੇ ਨਾ ਕਿਤੇ ਜ਼ਮੀਨੀ ਲੈਵਲ ਤੇ ਕੀ ਅਸਰ ਹੈ ਜੀ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਅੱਜ। ਅਸੀਂ ਅੱਗੇ ਵੀ ਜਿਹੜੀ ਆ ਵਾ ਜੀ ਦੋ ਤੋਂ ਤਿੰਨ ਵਾਰੀ ਖਬਰ ਦਿਖਾ ਚੁੱਕੇ ਹਾਂ ਕਿ ਪੁਰਾਣੇ ਬੱਸ ਸਟੈਂਡ ਦੇ ਜਿਹੜਾ ਨਿਚਲੇ ਹਿੱਸਾ ਵਾ, ਜਿਹੜਾ ਥੱਲੜਾ ਹਿੱਸਾ ਵਾ, ਉਹਦੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਕਿ ਉੱਥੇ ਨਸ਼ੇੜੀਆਂ ਨੇ ਉਹਨੂੰ ਆਪਣਾ ਅੱਡਾ ਬਣਾਇਆ ਦਾ ਵਾ ਜੀ। ਸੋ ਇਹ ਜ਼ਿਲ੍ਹਾ ਪਰਿਸ਼ਦ ਦੀ ਜਗ੍ਹਾ ਵਾ ਜੀ। ਸੋ ਅੱਜ ਅਸੀਂ ਇਸ ਬਿਲਡਿੰਗ ਦੇ ਉੱਪਰ ਆਏ ਹਾਂ, ਛੱਤ ਤੇ ਆਏ ਹਾਂ। ਅੱਜ ਅਸੀਂ ਖਿਆਲ ਕੀਤਾ ਵੀ ਚਲੋ ਛੱਤ ਨੂੰ ਵੀ ਚੈੱਕ ਕਰੀਏ। ਸੋ ਛੱਤ ਦੇ ਹਾਲਾਤ ਕੀ ਆ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ, ਕਿਉਂਕਿ ਇਸ ਸਮੇਂ ਥੱਲੇ ਤੇ ਰੌਣਕ ਹੁੰਦੀ ਆ, ਪਰ ਛੱਤ ਤੇ ਜਿਹੜਾ ਵੀਰਾਨ ਆ ਬਿਲਕੁਲ, ਛੱਤ ਤੇ ਹੁੰਦਾ ਕੋਈ ਨਹੀਂ ਆ ਔਰ ਨਸ਼ੇੜੀ ਆ ਕੇ ਇਹਨੂੰ ਆਪਣਾ ਆਰਾਮ ਨਾਲ ਵਰਤਦੇ ਨੇ ਜੀ। ਸੋ ਦਿਖਾਓ ਭਾਈ ਪਿਛਲੇ ਬੰਨੇ ਤਸਵੀਰ ਤੁਹਾਡੇ ਜਿਹੜੀ ਆ, ਤੁਸੀਂ ਦੇਖੋ ਵੀ ਕਿੰਨੇ ਵੱਡੇ ਪੱਧਰ ਤੇ ਇੱਥੇ ਨਸ਼ਾ ਜਿਹੜਾ ਕੀਤਾ ਜਾ ਰਿਹਾ ਵਾ ਔਰ ਇਹ ਇੰਜੈਕਸ਼ਨ ਜਿਹੜੇ ਵਰਤੇ ਜਾ ਰਹੇ ਨੇ। ਔਰ ਹੈਰਾਨਗੀ ਦੀ ਗੱਲ ਤਾਂ ਇਹ ਹੈ ਵੀ ਇਹ ਇੰਜੈਕਸ਼ਨ ਮਿਲਦੇ ਕਿੱਥੋਂ ਨੇ ਜੀ ਔਰ ਇਹਨਾਂ ਦੀ ਵਰਤੋਂ ਕਿਸ ਤਰੀਕੇ ਨਾਲ ਜਿਹੜੀ ਕੀਤੀ ਜਾ ਰਹੀ ਹੈ ਔਰ ਬੜੇ ਵੱਡੇ ਪੱਧਰ ਤੇ, ਕੋਈ ਛੋਟੀ ਨਹੀਂ ਆ। ਮੈਂ ਜੇ ਗਿਣਤੀ ਕਰਨ ਲੱਗਾ ਤਾਂ ਸ਼ਾਇਦ ਇਹਦੀ ਗਿਣਤੀ ਨਾ ਹੋ ਪਾਏ, ਕਿਉਂਕਿ ਜਿੰਨਾ ਕੁ ਇੱਥੇ ਟੀਕਾ ਪਿਆ ਦਾ ਵਾ ਜੀ। ਸੋ ਜਿੰਨੀ ਗਿਣਤੀ ਜਿਹੜੀ ਉੱਪਰ ਵਾ, ਓਨੀ ਹੀ ਗਿਣਤੀ ਥੱਲੇ ਵੀ ਆ। ਬੜੇ ਵੱਡੇ ਪੱਧਰ ਤੇ ਇੰਜੈਕਸ਼ਨ ਜਿਹੜੇ ਇੱਥੇ ਪਏ ਦੇ ਨੇ। ਸੋ ਇਹ ਕਿਤੇ ਨਾ ਕਿਤੇ ਸਵਾਲ ਤਾਂ ਖੜੇ ਹੁੰਦੇ ਨੇ ਜੀ, ਗੁਰਦਾਸਪੁਰ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ। ਸੋ ਵੱਡੀ ਗੱਲ ਜਿਹੜੀ ਆ ਵੀ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਜਿਹੜਾ ਕੱਢਣ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨੇ ਜੀ, ਸਾਡੇ ਸੂਬੇ ਦੇ ਮੁੱਖ ਮੰਤਰੀ, ਉਹਨਾਂ ਵੱਲੋਂ ਜਿਹੜੇ ਆ ਜੀ ਉਪਰਾਲੇ ਕੀਤੇ ਜਾ ਰਹੇ ਨੇ ਔਰ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਵਾ ਵੀ ਅਸੀਂ ਉਹਨਾਂ ਦਾ ਸਾਥ ਦਈਏ। ਔਰ ਥੱਲੇ ਪੈਰ ਬਚਾ ਕੇ ਆਪਣਾ ਜੀ, ਕਿਉਂਕਿ ਨੀਚੇ ਵੀ ਬਹੁਤ ਜ਼ਿਆਦਾ ਪਏ ਦੇ ਆ, ਕੋਈ ਲੱਗ ਨਾ ਜਾਏ ਸੂਈ ਕਿਤੇ ਸਿਰਿੰਜ। ਸੋ ਦੇਖੋ ਤੁਸੀਂ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਅਸੀਂ ਸਹਿਯੋਗ ਦਈਏ। ਜੇਕਰ ਸਾਡੇ ਮੁੱਖ ਮੰਤਰੀ ਚੰਗਾ ਕੰਮ ਕਰ ਰਹੇ ਆ ਤਾਂ ਸਾਡਾ ਫਰਜ਼ ਬਣਦਾ ਵੀ ਉਹਨਾਂ ਦਾ ਸਾਥ ਦਈਏ, ਤਾਂ ਜੋ ਇਸ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਿਆ ਜਾਏ ਜੀ। ਸੋ ਹੁਣ ਮੈਂ ਅੱਗੇ ਵੀ ਸਵਾਲ ਚੁੱਕੇ ਸੀ ਵੀ ਇੱਥੇ ਜਿਹੜੇ ਇਹ ਟੀਕੇ ਪਏ ਆ, ਕਿਤੇ ਨਾ ਕਿਤੇ ਜੇਕਰ ਪ੍ਰਸ਼ਾਸਨ ਚਾਹੇ ਤਾਂ ਇੱਥੋਂ ਕੋਈ ਦੋ ਤਿੰਨ ਮੁਲਾਜ਼ਮ ਖੜੇ ਕੀਤੇ ਜਾਣ, ਤਾਂ ਜੋ ਇੱਥੇ ਜਿਹੜੇ ਮੁੰਡੇ ਟੀਕੇ ਲਾਉਣ ਆਉਂਦੇ ਆ, ਉਹਨਾਂ ਨੂੰ ਫੜਿਆ ਜਾਏ ਮੁੰਡਿਆਂ ਨੂੰ, ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਕਿਸੇ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਇਆ ਜਾਏ, ਤਾਂ ਜੋ ਇਸ ਦਲਦਲ 'ਚੋਂ ਬੱਚੇ ਨਿਕਲ ਸਕਣ, ਇਸ ਗੰਦਗੀ 'ਚੋਂ ਨਿਕਲ ਸਕਣ। ਪਰ ਕਿਸੇ ਦਾ ਧਿਆਨ ਹੀ ਹੈ ਨਹੀਂ ਆ ਜੀ। ਆਹ ਦੇਖੋ ਤੁਸੀਂ, ਇਹ ਮੈਂ ਠਹਿਰ ਮੈਂ ਕਰਦਾ ਜੀ, ਇਹ ਦੇਖੋ, ਦਿਖਾਓ ਭਾਜੀ, ਲੁਕਾ ਲੁਕਾ ਕੇ ਸਰਿੰਜਾਂ ਰੱਖੀ ਦੀਆਂ ਜੀ ਔਰ ਅਣਗਿਣਤ ਸਰਿੰਜਾਂ ਵਾ ਜੀ, ਅਣਗਿਣਤ, ਮੈਂ ਗਿਣਤੀ ਨਹੀਂ ਕਰ ਸਕਦਾ, ਤੁਸੀਂ ਯਕੀਨ ਮੰਨਿਓ। ਉਹ ਸਾਹਮਣੇ ਦਿਖਾਓ, ਇੱਥੋਂ ਦੂਰੋਂ ਦਿਖਾ ਦਿਓ, ਕੋਈ ਨਹੀਂ। ਉਹ ਸਾਹਮਣੇ ਦੇਖੋ, ਸਲੈਬਾਂ ਦੇ ਉੱਪਰ ਪਈ ਦੀਆਂ, ਨੀਚੇ ਵੀ ਸਰਿੰਜਾਂ ਵਾ। ਸੋ ਚਾਰੋਂ ਬੰਨੇ ਸਰਿੰਜਾਂ ਹੀ ਸਰਿੰਜਾਂ ਤੁਹਾਨੂੰ ਮਿਲਣੀਆਂ। ਇਸ ਕਮਰੇ ਦੇ ਪਰਲੀ ਸਾਈਡ ਤੇ ਚਲੀਏ ਤਾਂ ਉਧਰ ਵੀ ਸਰਿੰਜਾਂ ਜੀ। ਸੋ ਇਹ ਤਾਰ ਤੋਂ ਇਸ ਸਾਈਡ ਤੇ ਆਓ ਭਾਜੀ, ਧਿਆਨ ਨਾਲ, ਜੋੜ ਵੀ ਲੰਗਾ ਜੇ। ਸੋ ਇਹ ਨੀਚੇ ਦਿਖਾਓ ਤੁਹਾਡੇ ਪੈਰਾਂ 'ਚ, ਇਹ ਦਿਖਾਓ, ਦਿਖਾਓ। ਇਹ ਦੇਖੋ ਤੁਸੀਂ, ਇਹ ਦੇਖੋ ਤੁਸੀਂ ਕਿੱਡੇ ਵੱਡੇ ਪੱਧਰ ਤੇ ਆ। ਔਰ ਇਹ ਟੀਕੇ ਕਿਤੇ ਨਾ ਕਿਤੇ ਲਗਾਉਂਦੇ ਤਾਂ ਨੌਜਵਾਨ ਹੀ ਪਏ ਆ ਨਾ ਜੀ, ਕੋਈ ਬਾਹਰੋਂ ਜਾ ਕੇ ਲਾ ਨਹੀਂ ਰਿਹਾ, ਨੌਜਵਾਨ ਵੀ ਆਪਣੇ ਸ਼ਹਿਰ ਦੇ ਨੇ। ਸੋ ਕਿਸੇ ਤਰੀਕੇ ਨਾਲ ਵੀ ਇਹਨਾਂ ਨੌਜਵਾਨਾਂ ਨੂੰ ਅਸੀਂ ਬਚਾਉਣਾ ਵਾ ਜੀ।
ਅਸੀਂ ਇਹਨਾਂ ਨੂੰ ਬਚਾਉਣਾ ਵਾ। ਜੇ ਸਾਡੇ ਮੁੱਖ ਮੰਤਰੀ ਚੰਗਾ ਉਪਰਾਲਾ ਕਰ ਰਹੇ ਆ ਤਾਂ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਆਪਣੀ ਡਿਊਟੀ ਨਿਭਾਈਏ। ਸੋ ਮੈਂ ਤਾਂ ਜੇ ਦੇਖੋ, ਇਹ ਦਿਖਾਓ, ਐਜ ਏ ਪੱਤਰਕਾਰ ਆਪਣੀ ਡਿਊਟੀ ਨਿਭਾ ਰਿਹਾ ਵਾਂ ਔਰ ਇਹ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾ ਰਿਹਾ ਕਿ ਪ੍ਰਸ਼ਾਸਨ ਧਿਆਨ ਦੇਵੇ। ਔਰ ਇਹ ਦੇਖੋ, ਦਿਖਾਓ, ਇਹ ਲੁਕਾ ਲੁਕਾ ਕੇ ਰੱਖੇ ਦੇ ਆ ਜੀ, ਇੱਕ ਨਹੀਂ ਆ, ਅਣਗਿਣਤ ਸਰਿੰਜਾਂ ਵਾ ਜੀ। ਇਸ ਸਾਈਡ ਵੀ ਦੇਖੋ, ਮਤਲਬ ਵੀ ਅਨੇਕਾਂ ਸਰਿੰਜਾਂ, ਤੁਹਾਨੂੰ ਸਰਿੰਜਾਂ ਹੀ ਸਰਿੰਜਾਂ ਮਿਲਣਗੀਆਂ ਜੀ। ਸੋ ਉਸ ਸਾਈਡ ਵੀ ਦਿਖਾਓ ਭਾਜੀ, ਉਧਰੋਂ ਹੋ ਕੇ ਉਸ ਸਾਈਡ ਦਿਖਾਓ। ਇਹ ਥੱਲੇ ਰੈਪਰ, ਉੱਪਰ ਸਰਿੰਜਾਂ, ਅਗਲੀ ਸਾਈਡ ਦੇਖੋ ਤੁਸੀਂ। ਸੋ ਇਹ ਟੀਕੇ ਜਿਹੜੇ ਆ, ਇਹਨਾਂ ਦਾ ਇਸਤੇਮਾਲ ਜਿਹੜਾ ਵਾ ਜੀ, ਕਿਤੇ ਨਾ ਕਿਤੇ ਸਾਡਾ ਨੌਜਵਾਨ ਜਿਹੜਾ ਵਰਗ ਆ, ਉਹ ਕਰ ਰਿਹਾ ਵਾ। ਸੋ ਇਸ ਸਾਈਡ ਤੇ ਆਇਓ ਭਾਜੀ, ਇੱਥੋਂ ਦਿਖਾਓ, ਇਸ ਸਾਈਡ ਤੋਂ ਸਾਰੀ ਲਾਈਨ ਦਿਖਾਓ, ਇੱਧਰੋਂ ਦਿਖਾਓ ਪਹਿਲਾਂ, ਇੱਧਰੋਂ ਸ਼ੁਰੂ ਹੋ ਜਾਓ। ਸੋ ਇਹ ਸਾਡਾ ਨੌਜਵਾਨ ਵਰਗ ਹੀ ਕਰਦਾ ਪਿਆ ਵਾ ਜੀ। ਸੋ ਇਸ ਕਰਕੇ ਅਸੀਂ ਨੌਜਵਾਨ, ਮੈਂ ਜਿਸ ਤਰ੍ਹਾਂ ਅੱਗੇ ਵੀ ਗੱਲ ਕਰ ਰਿਹਾ ਵੀ ਨੌਜਵਾਨ, ਇਹ ਆਰਾਮ ਨਾਲ ਦਿਖਾਓ ਨਾ ਤੁਸੀਂ, ਇਹ ਦਿਖਾਓ ਨੀਚੇ ਤੁਹਾਡੇ ਪੈਰਾਂ 'ਚ, ਹਾਂ, ਉਸ ਤੋਂ ਅੱਗੇ ਦਿਖਾਓ। ਨੌਜਵਾਨ ਬੱਚਿਆਂ ਨੂੰ ਆਪਾਂ ਇਸ ਦਲਦਲ ਚੋਂ ਕੱਢਣਾ ਵਾ ਜੀ, ਬਚਾਉਣਾ ਵਾ। ਜੇਕਰ ਸਾਡੇ ਮੁੱਖ ਮੰਤਰੀ ਚੰਗਾ ਕੰਮ ਕਰ ਰਹੇ ਆ ਤਾਂ ਸਾਡਾ ਵੀ ਫਰਜ਼ ਬਣਦਾ ਵਾ ਵੀ ਅਸੀਂ ਇਹਨਾਂ ਬੱਚਿਆਂ ਨੂੰ ਇਸ ਗੰਦਗੀ ਚੋਂ ਕੱਢੀਏ ਅਤੇ ਇਹਨਾਂ ਦਾ ਜੀਵਨ ਜਿਹੜਾ ਵਾ ਜੀ ਸਫਲ ਬਣਾਈਏ। ਪਰ ਇਹ ਡਿਊਟੀ ਜਿਹੜੀ ਹੈ ਜੀ, ਇਕੱਲਾ ਪ੍ਰਸ਼ਾਸਨ ਨੂੰ ਨਹੀਂ ਅਸੀਂ ਕਹਾਂਗੇ ਦੇ ਸਕਦਾ ਵਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ। ਜ਼ਰੂਰੀ ਨਹੀਂ ਕਿ ਇਹ ਪੁਲਿਸ ਵਿਭਾਗ ਆਏ ਤਾਂ ਉਹੀ ਫੜੇ ਆ ਗਏ, ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਵਾ, ਜਿਹੜੀ ਸਾਡੀ ਸ਼ਹਿਰ ਦੀਆਂ ਸੰਸਥਾਵਾਂ ਵਾ, ਉਹਨਾਂ ਦਾ ਫਰਜ਼ ਬਣਦਾ ਵਾ ਵੀ ਉਹ ਵੀ ਅੱਗੇ ਆਉਣ, ਘੱਟੋ ਘੱਟ ਇੱਥੇ ਚੱਕਰ ਮਾਰਨ। ਦਿਨ ਦੇ ਵਿੱਚ ਜੇ ਸਾਡੀਆਂ ਸੰਸਥਾਵਾਂ ਦੇ ਜਿਹੜੇ ਅਹੁਦੇਦਾਰ ਨੇ, ਉਹ ਵੀ ਇੱਕ ਅੱਧਾ ਚੱਕਰ ਮਾਰਨ, ਤਾਂ ਇਹਨਾਂ ਨੌਜਵਾਨਾਂ ਨੂੰ ਕਾਬੂ ਕਰਕੇ ਅਸੀਂ ਜਿਹੜਾ ਵਾ, ਸਾਡੇ ਇੱਥੇ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਹੈ ਜੀ, ਹੋਰ ਵੀ ਨਸ਼ਾ ਛੁਡਾਊ ਕੇਂਦਰ ਹੈਗੇ ਨੇ, ਉੱਥੇ ਦਾਖਲ ਕਰਾਈਏ ਤਾਂ ਜੋ ਇਹਨਾਂ ਬੱਚਿਆਂ ਦੀ ਜਵਾਨੀ ਜਿਹੜੀ ਬਚ ਸਕੇ ਜੀ। ਸੋ ਬੜੇ ਵੱਡੇ ਪੱਧਰ ਤੇ ਟੀਕੇ ਆ ਜੀ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸ ਰਿਹਾ ਵੀ ਅਣਗਿਣਤ ਟੀਕੇ ਆ ਔਰ ਲਾ ਵੀ ਸਾਡੇ ਸ਼ਹਿਰ ਦੇ ਮੁੰਡੇ ਪਏ ਆ। ਕਿਤੇ ਨਾ ਕਿਤੇ ਤਾਂ ਨੌਜਵਾਨ ਤਾਂ ਜਿਹੜੇ ਲਾਗੇ ਦੇ ਉਹੀ ਲਾ ਰਹੇ ਨਾ, ਕਿਉਂਕਿ ਜਿਹੜਾ ਦੂਰ ਦਾ ਨੌਜਵਾਨ ਹੋਏਗਾ, ਉਹ ਆਪਣੇ ਇਲਾਕੇ 'ਚ ਲਾਉਂਦਾ ਹੋਏਗਾ। ਔਰ ਇਹ ਜਿੰਨੀਆਂ ਵੀ, ਇਹ ਇੱਕ ਜਗ੍ਹਾ ਤੁਹਾਨੂੰ ਦਿਖਾ ਰਿਹਾ ਮੈਂ, ਤੁਸੀਂ ਗੁਰਦਾਸਪੁਰ ਦੀਆਂ ਜਿੰਨੇ ਵੀ ਜਿਹੜੇ ਸਰਕਾਰੀ ਟਾਇਲਟ ਆ ਜਾਂ ਸਰਕਾਰੀ ਜਿਹੜੀ ਲੁਕਣ ਵਾਲੀ ਜਗ੍ਹਾ, ਜਿਹੜੀਆਂ ਪਾਰਕਾਂ ਨੇ, ਜੇ ਮੰਡੀ ਦੀ ਗੱਲ ਕਰੀਏ ਤਾਂ ਕੱਦਾਂ ਵਾਲੀ ਮੰਡੀ ਦੇ ਵਿੱਚ ਪਾਰਕ ਜਿਹੜੀ ਆ, ਉੱਥੇ ਵੀ ਟੀਕੇ ਤੁਹਾਨੂੰ ਮਿਲਣਗੇ। ਸੋ ਇੱਦਾਂ ਦੀਆਂ ਅਨੇਕਾਂ ਪਾਰਕਾਂ ਦੇ ਵਿੱਚ ਤੁਹਾਨੂੰ ਟੀਕੇ ਮਿਲਣਗੇ ਜੀ। ਸੋ ਕਹਿਣ ਦਾ ਮਤਲਬ ਆ ਵੀ ਕਿਤੇ ਨਾ ਕਿਤੇ ਨੌਜਵਾਨ ਬੜੇ ਵੱਡੇ ਪੱਧਰ ਤੇ ਜਿਹੜਾ ਇਸ ਚੀਜ਼ ਨੂੰ ਵਰਤ ਰਿਹਾ ਵਾ, ਸਰਿੰਜਾਂ ਨਾਲ ਟੀਕੇ ਲਾ ਰਿਹਾ। ਔਰ ਯਕੀਨ ਮੰਨਿਓ, ਇਹ ਆਪਣੇ ਗੁਪਤ ਸਥਾਨ ਤੇ ਲਾਉਂਦੇ ਨੇ ਟੀਕੇ ਜਿਹੜੇ ਆ, ਔਰ ਟੀਕਾ ਲਾਉਣ ਦੇ ਨਾਲ ਜਵਾਨੀ ਖਤਮ ਹੋ ਜਾਂਦੀ ਹੈ ਔਰ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲੈਂਦੇ ਆ ਜੀ। ਸੋ ਕਿਤੇ ਨਾ ਕਿਤੇ ਇਹ ਐਂਡ ਵਾਲਾ ਜੀ, ਕਿਉਂਕਿ ਜਦੋਂ ਨਸ਼ਾ ਕੋਈ ਸ਼ੁਰੂ ਕਰਦਾ ਨਾ ਜੀ, ਨਸ਼ੇ ਤੋਂ ਬਾਅਦ ਇਹ ਐਂਡ ਵਾਲੀ ਸਟੇਜ ਹੁੰਦੀ ਹੈ ਜਦੋਂ ਬੰਦਾ ਟੀਕੇ ਲਾਉਣ ਡਿਆ ਪੈਂਦਾ ਵਾ। ਸੋ ਅਸੀਂ ਮੁਹਿੰਮ ਚਲਾਈ ਸੀ ਵੀ ਇਸ ਨਸ਼ੇ ਦੀ ਦਲਦਲ ਚੋਂ ਬੱਚਿਆਂ ਨੂੰ ਕੱਢਣਾ ਵਾ ਜੀ, ਕਿਸੇ ਵੀ ਤਰੀਕੇ ਬੱਚਿਆਂ ਨੂੰ ਕੱਢ ਕੇ ਉਹਨਾਂ ਨੂੰ ਸਹੀ ਰਸਤਾ, ਸਹੀ ਮਾਰਗ ਦਿਖਾਉਣਾ ਵਾ। ਸੋ ਇਹ ਤੁਹਾਨੂੰ ਉੱਪਰਲੇ ਹਾਲਾਤ ਦਿਖਾ ਰਿਹਾ ਵਾਂ, ਤੁਹਾਨੂੰ ਨਿਚਲੇ ਹਾਲਾਤ ਵੀ ਦਿਖਾਉਣਾ। ਧਿਆਨ ਨਾਲ ਆਪਣਾ ਪੈਰ ਬਚਾ ਕੇ ਜਰਾ ਆ ਜਾਓ। ਸੋ ਨੀਚੇ ਵਾਲੇ ਹਾਲਾਤ ਵੀ ਤੁਹਾਡੇ ਨਾਲ ਸਾਂਝੇ ਕਰਦੇ ਆ ਵੀ ਥੱਲੇ ਵੀ ਕਿੱਦਾਂ ਸਰਿੰਜਾਂ ਪੈਂਦੀਆਂ ਵਾ ਜੀ। ਸੋ ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਮੁੱਖ ਮੰਤਰੀ ਪੰਜਾਬ ਸਾਡੇ ਜਿਹੜੇ ਆ, ਉਹਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਵਾ ਵੀ ਨਸ਼ੇ ਦੀ ਦਲਦਲ ਚੋਂ ਬੱਚਿਆਂ ਨੂੰ ਕੱਢਣਾ, ਤੇ ਉਹਨਾਂ ਵੱਲੋਂ ਮੁਹਿੰਮ ਵੀ ਚਲਾਈ ਜਾ ਰਹੀ ਆ। ਦੇਖੋ, ਉਹਨਾਂ ਵੱਲੋਂ ਜਿਹੜੀਆਂ ਕੁਝ ਬਿਲਡਿੰਗਾਂ ਵਾ, ਉਹ ਵੀ ਨਸਤਾ ਨਾਬੂਦ ਕੀਤੀ ਜਾ ਰਹੀ ਹੈ। ਨਸ਼ਾ ਜਿਹੜੇ ਨਸ਼ੇੜੀ ਜਿਹੜੇ ਵਰਤਦੇ ਨੇ ਜਾਂ ਜਿਹੜੇ ਉੱਥੇ ਰਹਿੰਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਸਰਕਾਰਾਂ ਤੇ ਆਪਣਾ ਜਦੋਜਹਿਦ ਕਰਦੀਆਂ ਨੇ, ਪਰ ਨੌਜਵਾਨ ਬੱਚਿਆਂ ਨੂੰ ਬਚਾਉਣ ਵਾਸਤੇ ਜਿਹੜਾ ਵਾ ਜੀ ਸਾਡੇ ਵੱਲੋਂ ਵੀ ਉਪਰਾਲਾ ਕਰਨਾ ਪੈਣਾ ਵਾ, ਸਾਨੂੰ ਸਾਰਿਆਂ ਨੂੰ ਹੱਲਾ ਮਾਰਨਾ ਪੈਣਾ ਵਾ, ਤਾਂ ਹੀ ਨੌਜਵਾਨਾਂ ਨੂੰ ਬਚਾ ਸਕਦੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜੇ ਥੱਲੇ ਟੀਕੇ ਪਏ ਦੇ ਆ ਜੀ, ਉਹ ਵੀ ਕਿਹੜੇ ਵੱਡੇ ਪੱਧਰ ਤੇ ਇੱਥੇ ਟੀਕੇ ਪਏ ਆ। ਆਹ ਵੀ ਤਸਵੀਰਾਂ ਦਿਖਾਓ ਤੁਸੀਂ। ਇੱਧਰ ਵੀ ਇੰਜੈਕਸ਼ਨ ਜਿਹੜੇ ਆ ਜੀ ਉਹ ਲਾਉਂਦੇ ਤੇ ਨੌਜਵਾਨ ਆ। ਆਹ ਦੇਖੋ ਤੁਸੀਂ, ਆਹ ਵੀ ਉੱਪਰ ਵੀ ਅਣਗਿਣਤ ਟੀਕਿਆਂ ਦੀ ਗਿਣਤੀ, ਇਹ ਵੀ ਦੇਖੋ ਤੁਸੀਂ, ਇਹ ਵੀ ਅਣਗਿਣਤ ਟੀਕੇ ਆ ਜੀ। ਸੋ ਇਹ ਦੀ ਵਰਤੋਂ ਕਿਤੇ ਨਾ ਕਿਤੇ ਜਿਹੜੇ ਸਾਡੇ ਨੌਜਵਾਨ ਕਰ ਰਹੇ ਆ ਜੀ। ਸੋ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਸਤੇ ਸਾਨੂੰ ਅੱਗੇ ਆਉਣਾ ਪਏਗਾ, ਸਾਡੀਆਂ ਸੰਸਥਾਵਾਂ ਨੂੰ ਅੱਗੇ ਆਉਣਾ ਪਏਗਾ, ਤਾਂ ਹੀ ਆਪਾਂ ਇਹਨਾਂ ਨੌਜਵਾਨਾਂ ਨੂੰ ਬਚਾ ਸਕਦੇ ਹਾਂ। ਸੋ ਬੜੇ ਵੱਡੇ ਪੱਧਰ 'ਤੇ ਨੌਜਵਾਨ ਜਿਹੜੇ ਜੀ ਨਸ਼ੇ ਦੀ ਦਲਦਲ 'ਚ ਫਸੇ ਦੇ ਆ। ਸੋ ਅਸੀਂ ਤਾਂ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਔਰ ਸ਼ਹਿਰ ਦੀਆਂ ਸੰਸਥਾਵਾਂ ਨੂੰ ਵੀ ਬੇਨਤੀ ਕਰਾਂਗੇ, ਅੱਗੇ ਆਓ ਔਰ ਇਹਨਾਂ ਬੱਚਿਆਂ ਨੂੰ ਬਚਾਓ ਜੀ। ਸੋ ਬੱਸ ਸਟੈਂਡ ਤੇ ਜਿਹੜੇ ਸਫਾਈ ਕਰਮਚਾਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇਹ ਇੱਥੇ ਦੇਖੋ ਡਿਊਟੀ ਆਪਣੀ ਨਿਭਾਉਂਦੇ ਨੇ ਔਰ ਮੈਨੂੰ ਇਹ ਵੀ ਪਤਾ ਲੱਗਾ ਵੀ ਇਹ ਬਾਰ-ਬਾਰ ਇੱਥੇ ਨੌਜਵਾਨਾਂ ਨੂੰ ਹਟਾਉਂਦੇ ਆ ਵੀ ਨਾ ਇਹ ਕੰਮ ਕਰੋ, ਪਰ ਨੌਜਵਾਨ ਫਿਰ ਵੀ ਨਹੀਂ ਹਟਦੇ ਔਰ ਜਗ੍ਹਾ ਜਗ੍ਹਾ ਟੀਕੇ ਖਿਲਾਰੇ ਦੇ ਆ, ਬੁਰੇ ਹਾਲਾਤ ਨੇ ਜੀ। ਭਾਜੀ, ਲਗਾਤਾਰ ਮੈਂ ਦੇਖ ਰਿਹਾ ਉੱਪਰ ਵੀ ਟੀਕੇ, ਥੱਲੇ ਵੀ ਟੀਕੇ, ਚਾਰੋਂ ਬੰਨੇ ਟੀਕੇ ਪਏ ਦੇ ਆ ਜੀ।
ਹਾਂਜੀ ਹਾਂਜੀ।
ਜਦੋਂ ਆਉਂਦੇ ਮੁੰਡੇ ਤੇ ਕੀ ਕਹਿੰਦੇ ਮੁੰਡਿਆਂ ਨੂੰ?
ਅਸੀਂ ਕਹਿੰਦੇ ਭਰਾ ਇਹੋ ਜਿਹਾ ਕੰਮ ਨਾ ਕਰੋ, ਨਿਕਲ ਜਾਓ ਇੱਥੋਂ।
ਹਾਂ।
ਕਿਉਂ ਜੀ, ਐਵੇਂ ਜ਼ਿੰਮੇਵਾਰੀ ਸਾਡੀ ਇੱਥੇ ਸਫਾਈ ਦੀ ਆ।
ਹੂੰ ਹੂੰ ਨਹੀਂ ਮੰਨਦੇ?
ਤੇ ਅਸੀਂ ਨਹੀਂ ਮੰਨਦੇ ਲੋਕੀ। ਡਰਾ ਦਿੰਦੇ ਅਸੀਂ, ਮੈਂ ਤਾਂ ਡਰਾ ਦਿੰਦਾ ਹੁੰਦਾ ਭਾਜੀ।
ਠੀਕ ਹੈ।
ਹਾਂ।
ਪਹਿਲਾਂ ਤਾਂ ਮੈਨੂੰ ਸੁਣਿਆ ਵੀ ਬਾਥਰੂਮ 'ਚ ਵੀ ਲਗਾਉਂਦੇ ਸੀ, ਉਹ ਤੁਸੀਂ ਭਜਾਏ ਤੇ ਫਿਰ ਹਟ ਗਏ ਨਾ?
ਹਾਂਜੀ, ਫਿਰ
ਹਟ ਗਏ। ਹੁਣ ਉੱਪਰ ਬੜੇ ਟੀਕੇ ਪਏ ਦੇ ਭਾਜੀ।
ਉੱਪਰ ਦਾ ਤਾਂ ਪਤਾ ਨਹੀਂ, ਮੈਂ ਬਸ ਚੱਲ ਜਾਣਾ ਹੁੰਦਾ ਬੱਸ ਨੂੰ 5 ਕੁ ਵਜੇ। ਹਾਂਜੀ।
ਪਰ ਹਾਲਾਤ ਕਿਤੇ ਨਾ ਕਿਤੇ ਮਾੜੇ ਆ ਨਾ ਜੀ?
ਮਾੜੇ ਮਾੜੇ ਬਹੁਤ ਜ਼ਿਆਦਾ ਜੀ।
ਜਵਾਨੀ ਖਤਮ ਹੁੰਦੀ ਜਾ ਰਹੀ ਹੈ।
ਬਿਲਕੁਲ ਜੀ।
ਸੋ ਇਹ ਕਿਤੇ ਨਾ ਕਿਤੇ ਜਵਾਨੀ ਜਿਹੜੀ ਖਤਮ ਹੁੰਦੀ ਜਾ ਰਹੀ ਹੈ ਜੀ। ਇਹ ਨੌਜਵਾਨ ਜਿਹੜੇ ਆ, ਇਹ ਦੇਖੋ, ਇਹ ਵਿਚਾਰੇ ਆਪਣੀ ਸਫਾਈ ਕਰਮਚਾਰੀ ਨੇ, ਡਿਊਟੀ ਵਧੀਆ ਨਿਭਾ ਰਹੇ ਨੇ ਔਰ ਇੱਥੇ ਮੁੰਡਿਆਂ ਨੂੰ ਹਟਾਉਂਦੇ ਵੀ ਆ, ਪਰ ਮੁੰਡੇ ਨਹੀਂ ਮੰਨਦੇ ਜੀ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਉੱਪਰ ਦਿਖਾਇਆ, ਉੱਪਰਲੀ ਬਿਲਡਿੰਗ ਜਿਹੜੀ ਭਰੀ ਪਈ ਟੀਕਿਆਂ ਨਾਲ, ਥੱਲੇ ਵੀ ਟੀਕੇ, ਚਾਰੋਂ ਬੰਨੇ ਟੀਕੇ ਟੀਕੇ। ਔਰ ਕਿਤੇ ਨਾ ਕਿਤੇ ਮੈਂ ਜਿਸ ਤਰ੍ਹਾਂ ਦੱਸਿਆ ਵੀ ਸਾਡਾ ਫਰਜ਼ ਬਣਦਾ ਵਾ ਅਸੀਂ ਅਗਾਂਹ ਆਈਏ ਔਰ ਇਹਨਾਂ ਨੌਜਵਾਨ ਬੱਚਿਆਂ ਨੂੰ ਬਚਾਈਏ ਜੀ। ਸੋ ਅਸੀਂ ਤਕਰੀਬਨ ਦੇਖੋ ਸਫਾਈ ਕਰਮਚਾਰੀ ਨਾਲ ਵੀ ਗੱਲ ਕੀਤੀ ਹੈ, ਤੁਹਾਨੂੰ ਸਾਰੀ ਰਿਪੋਰਟ ਵੀ ਦਿਖਾਈ ਹੈ ਵੀ ਕਿਸ ਤਰੀਕੇ ਨਾਲ ਇੱਥੇ ਨੌਜਵਾਨ ਨਸ਼ਾ ਕਰਦੇ ਨੇ। ਜਿਹੜੀ ਦੀ ਬਿਲਡਿੰਗ ਉੱਪਰ ਉਹਦੇ ਉੱਤੇ ਟੀਕੇ ਪਏ ਦੇ ਆ, ਆਹ ਜਗ੍ਹਾ ਜਗ੍ਹਾ ਟੀਕੇ ਪਏ ਦੇ ਆ। ਔਰ ਕਿਤੇ ਨਾ ਕਿਤੇ ਨੌਜਵਾਨ ਤਾਂ ਸਾਡੇ ਆਪਣੇ ਆ ਨਾ ਜੀ, ਜਿਹੜੇ ਕੰਮ 'ਚ ਪਏ ਦੇ ਆ। ਸੋ ਇਹਨਾਂ ਬੱਚਿਆਂ ਨੂੰ ਗਲਤ ਰਸਤੇ ਤੋਂ ਕੱਢ ਕੇ ਸਹੀ ਰਸਤਾ ਦਿਖਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੀ। ਸੋ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ ਆ। ਸਰਪੰਚ ਸਾਹਿਬ, ਬੜੇ ਵੱਡੇ ਪੱਧਰ ਤੇ ਮੈਂ ਦੇਖਿਆ ਇੱਥੇ ਟੀਕੇ ਮੁੰਡੇ ਆ ਕੇ ਲਾਉਂਦੇ ਨੇ, ਕਿਉਂਕਿ ਇਹ ਇੱਕ ਵੀਰਾਨ ਜਗ੍ਹਾ ਹੋ ਗਈ ਹੁਣ ਔਰ ਇੱਥੇ ਟੀਕੇ ਇਸਤੇਮਾਲ ਕਰ ਰਹੇ ਨੇ, ਗਲਤ ਬੰਨੇ ਜਿਹੜੇ ਬੱਚੇ ਜਾ ਰਹੇ ਆ, ਕੀ ਮੈਸੇਜ ਦੋਗੇ ਤੁਸੀਂ?
ਸਰ, ਮੈਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦਾ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਆਪਣੇ ਘਰ ਸੰਭਾਲੋ। ਹਾਂਜੀ।
ਬਿਲਕੁਲ ਬਿਲਕੁਲ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਆ, ਲਗਭਗ ਨਸ਼ਿਆਂ ਦੇ ਬਹੁਤ ਜ਼ਿਆਦਾ ਲੱਗ ਗਈ ਆ। ਤੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ।
ਜ਼ਰੂਰੀ ਹੈ ਨਾ, ਸਮੇਂ ਦੀ ਲੋੜ ਆ।
ਹਾਂਜੀ, ਸਮੇਂ ਦੀ ਲੋੜ ਹੈ ਜੀ।
ਔਰ ਜਗ੍ਹਾ ਜਗ੍ਹਾ ਟੀਕੇ ਵੀ ਖਿਲਰੇ ਦੇ ਭਾਜੀ ਤੇ, ਹਨਾ?
ਬਿਲਕੁਲ ਖਿਲੇ ਆ ਜੀ। ਹਾਂਜੀ ਹਾਂਜੀ।
ਬੜੇ ਮਾੜੇ ਹਾਲਾਤ ਹੈ ਇਹਦੇ ਫਿਰ।
ਤੁਸੀਂ ਪਿੰਡਾਂ ਵਿੱਚ ਵੇਖੋ, ਪਿੰਡਾਂ ਵਿੱਚ ਵੀ ਬਹੁਤ ਨਸ਼ਾ ਵੱਧ ਚੁੱਕਾ ਜੀ।
ਵੱਧ ਚੁੱਕਾ ਵਾ।
ਹਾਂਜੀ ਹਾਂਜੀ।
ਪਰ ਮੈਂ ਦੇਖਿਆ ਵੀ ਸੀਐਮ ਸਾਹਿਬ ਸਾਡੇ ਜਿਹੜੇ ਉਹਦੇ ਉਪਰਾਲਾ ਕਰ ਰਹੇ ਆ, ਪਰ ਕਿਤੇ ਨਾ ਕਿਤੇ ਦੇਖੋ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਅਗਾਂਹ ਆਈਏ ਨਾ।
ਹਾਂਜੀ ਹਾਂਜੀ। ਦੇਖੋ ਜੀ, ਪਿੰਡਾਂ ਵਾਲਿਆਂ ਨੂੰ ਰਲ ਕੇ ਇਹ ਉਪਰਾਲਾ ਕਰਨਾ ਚਾਹੀਦਾ, ਅੱਗੇ ਆਉਣ ਤੇ ਨਸ਼ੇ ਦੇ ਵਿਰੁੱਧ ਇਹ ਜੰਗ ਸਰਕਾਰ ਨੇ ਸ਼ੁਰੂ ਕੀਤੀ ਹੈ ਤੇ ਉਹਦਾ ਹੀ ਸਾਥ ਦਈਏ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਸਾਡਾ ਸਾਰਿਆਂ ਦਾ ਫਰਜ਼ ਬਣਦਾ।
ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੀ।
ਕਿਉਂ ਭਾਜੀ?
ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਖੁਦ, ਤੁਹਾਨੂੰ, ਸਾਡੇ ਕੋਲ ਨੰਬਰ ਨਹੀਂ ਹੈਗਾ, ਨਹੀਂ ਤਾਂ ਅਸੀਂ ਖੁਦ ਜਦੋਂ ਸਾਡੇ ਬੰਦੇ ਇੱਥੇ ਆਉਂਦੇ ਨਾ ਟੀਕਾ ਲਾਉਣ ਵਾਸਤੇ, ਅਸੀਂ ਤੁਹਾਨੂੰ ਫੋਨ ਕਰੀਏ, ਸਾਡੇ ਕੋਲ ਨੰਬਰ ਨਹੀਂ ਹੈਗਾ। ਅਸੀਂ ਤੇ ਖੁਦ ਕਹਿੰਦੇ ਕਿ ਇਹ ਚੀਜ਼ ਤੋਂ ਦੂਰ ਰਹੋ।
ਨਹੀਂ, ਮੈਂ ਤੁਹਾਨੂੰ ਨੰਬਰ ਦੇ ਕੇ ਜਾਵਾਂਗਾ ਭਾਜੀ।
ਬਿਲਕੁਲ ਜੀ।
ਕਿਉਂਕਿ ਆਪਾਂ ਇਹਨਾਂ ਤੇ ਕਿਸੇ ਵੀ ਤਰੀਕੇ ਨਾਲ ਇਸ ਚੀਜ਼ ਨੂੰ ਬੰਦ ਕਰਾਉਣਾ ਆਪਾਂ ਜੀ, ਜੋ ਮਰਜ਼ੀ ਹੋ ਜੇ।
ਜਿਸ ਟਾਈਮ ਤੁਹਾਡੇ ਕੋਲ ਬੰਦੇ ਆਉਂਦੇ ਨਾ, ਉਸੇ ਟਾਈਮ ਤੁਹਾਨੂੰ ਅਸੀਂ ਫੜਕਾ ਦਾਂਗੇ। ਸਿਰਫ ਸਾਨੂੰ ਨੰਬਰ ਦੇ ਕੇ ਜਾਓ।
ਮੈਂ ਜ਼ਰੂਰ ਦੇ ਕੇ ਜਾਵਾਂਗਾ ਜੀ।
ਹਾਂਜੀ।
ਕਿਉਂਕਿ ਇਸ ਗੰਦਗੀ ਨੂੰ ਆਪਾਂ ਖਤਮ ਕਰਨਾ ਵਾ ਜੀ। ਬਿਲਕੁਲ। ਅਸੀਂ ਇਹ ਮੁਹਿੰਮ ਚਲਾਈ ਦੀ ਹੈ ਵੀ ਇਸ ਗੰਦ ਨੂੰ ਮੁਕਾਉਣਾ ਵਾ ਜੀ।
ਦੇਖੋ ਜੀ, ਕੱਲ੍ਹ ਨੂੰ ਸਾਡੇ ਬੱਚਿਆਂ 'ਤੇ ਵੀ ਇਹ ਪ੍ਰਭਾਵ ਪੈਣਾ।
ਬਿਲਕੁਲ, ਬਿਲਕੁਲ ਜੀ।
ਅਸੀਂ ਇਸੇ ਚੀਜ਼ ਤੋਂ ਡਰਦੇ ਹਾਂ ਕਿ ਕੱਲ੍ਹ ਨੂੰ ਸਾਡਾ ਬਚਾਅ ਹੋਵੇ।
ਬਚਾਅ ਹੋਵੇ।
ਤੇ ਸਾਡਾ ਕਾਹਦਾ, ਹਰ ਬੱਚੇ ਦਾ ਬਚਾਅ ਹੋਵੇ।
ਦੇਖੋ, ਬਾਕੀਆਂ ਦੇ ਬੱਚੇ ਜੀ, ਉਹ ਵੀ ਸਾਡੇ ਬੱਚੇ ਹੀ ਆ ਜੀ, ਹੈ ਨਾ? ਸਾਡਾ ਫਰਜ਼ ਬਣਦਾ ਵੀ ਕਿਤੇ ਨਾ ਕਿਤੇ ਇਹਨਾਂ ਬੱਚਿਆਂ ਨੂੰ ਸਹੀ ਰਸਤਾ ਦਿਖਾਉਣਾ। ਕਿਉਂ ਸਰਪੰਚ ਸਾਹਿਬ?
ਬਿਲਕੁਲ, ਬਿਲਕੁਲ ਭਾਈ।
ਸੋ ਦੇਖੋ, ਇਹ ਉਪਰਾਲੇ ਜਿਹੜੇ ਜ਼ਰੂਰੀ ਨੇ ਜੀ, ਇਹ ਦੁਕਾਨਦਾਰ ਇੱਥੇ ਜਿਹੜੇ ਲਾਗੇ ਨੇ। ਸੋ ਫਰਜ਼ ਇਹ ਬਣਦਾ ਵਾ ਸਾਰਿਆਂ ਦਾ ਵੀ ਅਗਾਂਹ ਆਈਏ ਔਰ ਇਹਨਾਂ ਬੱਚਿਆਂ ਨੂੰ ਇਸ ਦਲਦਲ ਦੇ ਵਿੱਚੋਂ ਕੱਢੀਏ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਸਾਰੇ ਸਾਥ ਦਿਓਗੇ ਔਰ ਇਹਨਾਂ ਬੱਚਿਆਂ ਨੂੰ ਜਿਹੜਾ ਉਹ ਜੀ ਸਹੀ ਰਸਤਾ, ਸਹੀ ਮਾਰਗ ਦਿਖਾਵਾਂਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।